ਦੀਪਕ ਜੀ, ਇੱਕ ਖਬਰ ਜਿਹੜੀ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ ਇਸ ਵੇਲੇ ਕਿ Amritpal Singh ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਡਰੱਗ ਸਮੇਤ। ਉਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਹੋਰ ਗੱਲਾਂ ਸਾਹਮਣੇ ਆ ਰਹੀਆਂ ਨੇ। ਕੀ ਕਹਾਣੀ ਕੀ ਹੈ, ਸੱਚ ਕੀ ਹੈ ਜੀ ਇਸ ਗੱਲ ਦਾ?
ਬਿਲਕੁਲ ਜੀ, ਅੱਜ ਦੀ ਸਭ ਤੋਂ ਵੱਡੀ ਖਬਰ ਜੇ ਹੈਗੀ ਹੈ ਤਾਂ ਇਹੀ ਹੈ ਕਿ ਪੁਲਿਸ ਦੇ ਦਾਅਵੇ ਅਨੁਸਾਰ Amritpal Singh ਦੇ ਭਰਾ ਨੂੰ ਉਹਨਾਂ ਨੇ ਡਰੱਗ ਸਣੇ ਗ੍ਰਿਫਤਾਰ ਕੀਤਾ। ਆਈਸ ਨਾਮਕ ਕਹਿੰਦੇ 5-6 ਗ੍ਰਾਮ ਮਿਲਿਆ। ਹੁਣ ਇਸ ਤੇ ਸਵਾਲ ਹੈ ਕਿ 5-6 ਗ੍ਰਾਮ ਮਿਲਣ ਦੇ ਉੱਤੇ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈ, ਪੂਰੀ ਪੰਜਾਬ ਪੁਲਿਸ ਤੰਤਰ ਲੱਗਿਆ ਹੈ।
ਹੂੰ ਹੂੰ
ਸੋ ਕੀ ਇਹ ਕੋਈ ਖੇਪ ਫੜ ਲਈ, ਕੀ ਕੋਈ ਸਮਗਲਰ ਫੜ ਲਿਆ? ਸੋ ਇਸ ਤਰ੍ਹਾਂ ਦੇ ਪਿੱਛੇ ਕਹਾਣੀ ਕੀ ਹੈ?
ਹੂੰ
ਹੁਣ ਇਸ ਨੂੰ ਇੱਕ ਧਿਰ ਕਹਿ ਰਹੀ ਹੈ, ਪਰਿਵਾਰ ਕਹਿ ਰਿਹਾ Amritpal Singh ਦਾ ਕਿ ਜੀ ਇਹ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਉਹ ਕਹਿੰਦੇ ਕਿ Amritpal Singh ਤਾਂ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ, ਸਾਡਾ ਮੁੰਡਾ ਮੈਂਬਰ ਪਾਰਲੀਮੈਂਟ ਹੁਣੇ ਬਣਿਆ, ਇਸ ਲਈ ਉਸ ਪਰਿਵਾਰ ਦੇ ਉੱਤੇ ਇੱਕ ਤਰ੍ਹਾਂ ਦਾ ਹਮਲਾ ਹੈ। ਤੇ Amritpal Singh ਦੇ ਜਾਂ ਜਿਹੜਾ ਉਹਨਾਂ ਦਾ ਭਰਾ ਹਰਪ੍ਰੀਤ ਸਿੰਘ ਫੜ ਹੋਇਆ, ਉਹਨਾਂ ਦੇ ਬਾਪੂ ਹੋਰੀ ਤਾਂ ਕਹਿੰਦੇ ਕਿ ਇਹ ਤਾਂ ਭਾਈ ਮਤਲਬ ਕਿ ਇਹ ਕੱਲ੍ਹ ਨੂੰ ਸਾਡੇ ਤੇ ਅੱਜ ਨਸ਼ਾ ਪਾਇਆ, ਕੱਲ੍ਹ ਨੂੰ ਸਾਡੇ ਤੇ ਹਥਿਆਰ ਵੀ ਪਾ ਸਕਦੇ ਆ। ਕਹਿੰਦੇ ਕਿ ਤਾਂ ਹਰਪ੍ਰੀਤ ਸਿੰਘ ਦੇ ਉੱਤੇ ਦਬਾਅ ਬਣਾ ਰਹੇ ਸੀਗੇ ਜੀ ਕਿ ਤੂੰ ਚੋਣਾਂ 'ਚ ਪ੍ਰਚਾਰ ਨਾ ਕਰੀ, ਤੇਰੇ ਤੇ ਝੂਠਾ ਪਰਚਾ ਹੋ ਜੂ।
ਹੂੰ
ਸੋ ਇਹ ਸਾਰੀ ਕਾਰਵਾਈ ਦੇ ਦਰਮਿਆਨ ਪੁਲਿਸ ਦਾ ਪਹਿਲੂ ਜਿਹੜਾ ਹੈਗਾ ਉਹ ਇਹ ਹੈ ਕਿ ਅਸੀਂ ਤਸਕਰ ਨਹੀਂ ਫੜਿਆ, ਅਸੀਂ ਸਪਲਾਇਰ ਨਹੀਂ ਫੜਿਆ, ਅਸੀਂ ਡਰੱਗ ਲੈਂਦੇ ਦੋ ਨੌਜਵਾਨ ਫੜਿਆ, ਤੇ ਜਿਨ੍ਹਾਂ 'ਚ ਇੱਕ ਹਰਪ੍ਰੀਤ ਸਿੰਘ ਹੈ ਤੇ ਇੱਕ ਲਵਪ੍ਰੀਤ ਸਿੰਘ ਹੈ।
ਹੂੰ ਹੂੰ ਹੂੰ
ਸੋ ਉਹ ਕਹਿੰਦੇ ਲਾਈਟਰ ਵੀ ਬਰਾਮਦ ਹੈ, ਪੁੜੀ ਵੀ ਬਰਾਮਦ ਹੈ, ਜਿੱਥੋਂ ਲੈ ਕੇ ਆਏ ਉਹ ਬੰਦਾ ਵੀ ਗ੍ਰਿਫਤਾਰ ਹੈ। ਉਹ ਆਪਣੀ ਕਹਾਣੀ। ਹੁਣ ਉਹਨਾਂ ਦੀ ਕਹਾਣੀ ਦੇ ਵਿੱਚ ਜਿਹੜੀ ਗੱਲ ਪਤਾ ਲੱਗ ਰਹੀ ਹੈ, ਉਹ ਪਤਾ ਲੱਗ ਰਹੀ ਹੈ ਕਿ ਅਗਲੇ ਕਹਿੰਦੇ ਫਿਲੌਰ ਹਾਈਵੇ ਦੇ ਉੱਤੇ ਗੱਡੀ ਖੜੀ ਸੀ, ਜਾ ਕੇ ਜਦੋਂ ਪਤਾ ਕੀਤਾ ਤਾਂ ਅੰਦਰ ਨਸ਼ਾ ਲੈ ਰਹੇ ਸੀ, ਲੈਣ ਦੀ ਤਿਆਰੀ 'ਚ ਸੀ, ਇਹ ਸਾਰਾ ਕੁਝ ਮਿਲਿਆ। ਅੱਜ ਕੱਲ੍ਹ ਪੁਲਿਸ ਨਾ ਜੇ ਕਿਸੇ ਨੂੰ ਚਲਾਨ ਲਈ ਵੀ ਰੋਕਦੀ ਆ ਕਿ ਕਿਸੇ ਦਾ ਚਲਾਨ ਕੱਟਣਾ, ਓਵਰ ਸਪੀਡ ਆ ਜਾਂ ਰੈੱਡ ਲਾਈਟ ਟੱਪਿਆ, ਤਾਂ ਪਹਿਲਾਂ ਨਾ ਦੋ ਫੋਨ ਔਨ ਕਰ ਲੈਂਦੇ ਨੇ ਅਗਲੇ।
ਜੀ ਹੂੰ
ਸੋ ਹੁਣ ਇੱਥੇ ਪੁਲਿਸ ਨੇ ਕੀ ਰਿਕਾਰਡਿੰਗ ਕੀਤੀ ਹੈ, ਇਹ ਸਵਾਲ ਹੈਗਾ।
ਹੂੰ
ਔਰ ਪਤਾ ਲੱਗ ਰਿਹਾ ਕਿ ਪੁਲਿਸ ਦਾਅਵਾ ਕਰੇ ਕਿ ਸਾਡੇ ਕੋਲ ਸਾਰੀ ਰਿਕਾਰਡਿੰਗ ਹੈ।
ਅੱਛਾ ਜੀ।
ਹੁਣ ਇਹ ਅਦਾਲਤ 'ਚ ਅੱਜ ਉਸ ਨੂੰ Amritpal Singh ਦੇ ਭਰਾ ਨੂੰ ਤੇ ਉਹਦੇ ਸਾਥੀ ਨੂੰ ਪੁਲਿਸ ਨੇ ਪੇਸ਼ ਕੀਤਾ ਅਦਾਲਤ 'ਚ, ਰਿਮਾਂਡ ਮੰਗਿਆ ਪਰ ਰਿਮਾਂਡ ਦਿੱਤਾ ਨਹੀਂ ਅਦਾਲਤ ਨੇ, ਉਹਨੂੰ ਸਿੱਧੇ ਜੇਲ੍ਹ ਭੇਜਤਾ। ਹੁਣ ਅਦਾਲਤ ਦਾ ਹਵਾਲਾ ਸੀਗਾ ਕਿ ਭਾਈ ਜਦੋਂ ਇਹ ਸਪਲਾਇਰ ਨਹੀਂ ਔਰ ਜੀਹਤੋਂ ਇਹਨੇ ਖਾਣ ਲਈ ਮਾਲ ਲਿਆ, ਤੁਸੀਂ ਕਹਿੰਦੇ ਉਹ ਵੀ ਅਸੀਂ ਫੜ ਲਿਆ, ਫਿਰ ਤੁਹਾਡਾ ਕੰਮ ਤਾਂ ਇਹਦੇ ਪ੍ਰਤੀ ਤਾਂ ਪੂਰਾ ਹੋ ਗਿਆ, ਤੋ ਹੁਣ ਇਹ ਤੋਂ ਬਰਾਮਦ ਕੀ ਕਰਨਾ, ਇਹ ਤੋਂ ਕੀ ਜਾਣਕਾਰੀ ਲੈਣੀ ਹੈ।
ਹੂੰ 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 ਜੀ
ਸੋ ਇਸ ਲਈ ਉੱਥੇ ਰਿਮਾਂਡ ਤਾਂ ਨਹੀਂ ਮਿਲਿਆ, ਪਰ ਹੁਣ ਕੇਸ ਤਾਂ ਚੱਲਣਾ ਹੈ ਨਾ ਜੀ, ਕਿਉਂਕਿ ਪੁਲਿਸ ਨੇ ਬਕਾਇਦਾ ਤੌਰ ਤੇ ਉਹਦੇ ਉੱਤੇ ਤਾਂ NDPC ਦੀ ਧਾਰਾ 22 ਤੇ 27 ਲਾ ਕੇ ਗ੍ਰਿਫਤਾਰ ਕੀਤਾ।
ਹੂੰ
ਫਿਰ ਉਹ ਤੋਂ ਬਾਅਦ FIR ਦਰਜ ਕਰਨ ਤੋਂ ਬਾਅਦ NDPS ਦੀ ਧਾਰਾ ਫਿਰ ਉਹ 'ਚ 29 ਹੋਰ ਜੋੜੀ ਬਾਅਦ ਚੋਂ, ਕਿਉਂਕਿ ਜਿਹੜਾ ਉਹ ਸਪਲਾਇਰ ਸੀਗਾ ਜਿਹਤੋਂ ਇਹ ਮਾਲ ਲੈ ਕੇ ਆਏ ਸੀ, ਉਹ ਵੀ ਲੁਧਿਆਣੇ ਦਾ, ਹੈਬੋਵਾਲ ਦਾ ਸੰਦੀਪ ਨਾਂ ਦਾ ਮੁੰਡਾ ਜਿਹੜਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਹੂੰ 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 ਹੂੰ
ਸੋ ਇਹ ਸਾਰੀ ਪ੍ਰਕਿਰਿਆ 'ਚ ਪੁਲਿਸ ਮਤਲਬ ਜਾਣਕਾਰੀ ਮਿਲ ਰਹੀ ਆ ਕਿ ਪੁਲਿਸ ਦਮ ਭਰ ਰਹੀ ਹੈ ਕਿ ਸਾਡੇ ਕੋਲ ਸਾਰੀ ਵੀਡੀਓਗ੍ਰਾਫੀ ਆ ਜਦੋਂ ਅਸੀਂ ਇਹਨਾਂ ਨੂੰ ਫੜਿਆ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਕਿ ਕੱਲ ਰਾਤ ਸ਼ਾਮ ਦੀ ਘਟਨਾ ਇਹ, ਤੇ ਉਹ ਤੋਂ ਬਾਅਦ ਕਹਿੰਦੇ ਥਾਣੇ ਲਿਆਂਦਾ ਜਦੋਂ ਫਿਲੌਰ ਦੇ, ਤਾਂ ਉੱਥੇ ਆ ਕੇ ਪਤਾ ਲੱਗਿਆ ਕਿ ਅੱਛਾ ਇਹ ਤਾਂ Amritpal Singh ਦੇ ਪਿੰਡ ਤੋਂ ਆ। ਕਹਿੰਦੇ ਜਦੋਂ ਉਹਦਾ ਨਾਂ ਪਤਾ ਪਿੰਡ ਪੁੱਛਿਆ ਤੇ ਉਹਨੇ ਜਦੋਂ ਪਿੰਡ ਦਾ ਨਾਂ ਬੋਲਿਆ ਤਾਂ ਕਹਿੰਦੇ ਅੱਛਾ ਇਹ ਤਾਂ Amritpal Singh ਦਾ ਪਿੰਡ ਆ। ਉਹ ਕਹਿੰਦੇ ਜੀ ਮੈਂ ਉਹਦਾ ਭਰਾ ਵੀ ਹਾਂ। ਇਹ ਪੁਲਿਸ ਦੀ ਕਹਾਣੀ ਹੈ ਹੁਣ, ਹੈ ਨਾ।
ਹੂੰ ਹੂੰ
ਤੇ ਕਹਿੰਦੇ ਉਹ ਤੋਂ ਬਾਅਦ ਫਿਰ ਇਹ Amritpal Singh ਦੇ ਨਾਂ ਆਉਣ ਵਾਲੇ ਇਹ ਹਾਈ ਪ੍ਰੋਫਾਈਲ ਕੇਸ ਬਣ ਗਿਆ, ਕਿਉਂਕਿ ਅਗਲਾ ਮੌਜੂਦਾ ਮੈਂਬਰ ਪਾਰਲੀਮੈਂਟ ਵੀ ਹੈ ਤੇ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ 'ਚ ਵੀ ਹੈ।
ਬਿਲਕੁਲ। ਹੂੰ
ਸੋ ਦੋ ਕੜੀਆਂ ਜਦੋਂ ਜੁੜੀਆਂ ਤਾਂ ਉਹਦੇ ਮਾਮਲੇ 'ਚ ਫਿਰ ਪੁਲਿਸ ਚੌਕਸ ਹੋ ਗਈ। ਫਿਰ SSP ਖੁਦ ਸਾਹਮਣੇ ਆ ਗਿਆ ਅੰਕੁਰ ਗੁਪਤਾ, ਉਹ ਕਹਿੰਦਾ ਜੀ DSP Phillaur ਦੀ ਹਾਜ਼ਰੀ 'ਚ ਗ੍ਰਿਫਤਾਰੀ ਹੋਈ ਹੈ, ਅਸੀਂ ਉਹ ਪੁੜੀ ਵੀ ਬਰਾਮਦ ਕੀਤੀ ਹੈ, ਅਸੀਂ ਸਾਰਾ ਕੁਝ ਕਰ ਲਿਆ। ਤੇ ਰਾਤ ਨੂੰ ਹੀ ਕਹਿੰਦੇ ਮੈਡੀਕਲ ਕਰਾਇਆ ਜੀ, ਮੈਡੀਕਲ ਦੇ ਵਿੱਚ ਡਰੱਗ ਲਈ ਹੋਈ ਵੀ ਸਾਬਤ ਹੁੰਦੀ ਹੈ। ਹੁਣ ਪੁਲਿਸ ਆਪਣੇ ਕੋਲ ਕਾਗਜ਼ ਚੱਕੀ ਫਿਰਦੀ ਹੈ ਕਿ ਸਾਡੇ ਕੋਲ ਤਾਂ ਜੀ ਆਹ ਡਰੱਗ ਵਾਲੀ ਸਾਬਤ ਹੋ ਗਈ ਗੱਲ।
ਹੂੰ ਹੂੰ
ਹੁਣ ਇਹ ਸਾਰੇ ਹਵਾਲੇ ਦੇ ਦਰਮਿਆਨ ਪੁਲਿਸ ਨੇ ਇੱਕ ਹੋਰ ਪਹਿਲੂ ਸਾਹਮਣੇ ਲਿਆਂਦਾ। ਹੁਣ ਉਹ ਕਿੰਨਾ ਸੱਚਾਈ ਹੈ ਇਹ ਵੀ ਤੱਥ ਅਦਾਲਤ 'ਚ ਸਾਬਤ ਹੋਣਗੇ।
ਜੀ।
ਉਹ ਕਹਿੰਦੇ ਕਿ ਜਿਹੜੇ ਬੰਦੇ ਤੋਂ, ਸੰਦੀਪ ਤੋਂ ਕਿਹਾ ਜਾ ਰਿਹਾ ਕਿ ਆਈਸ ਲਈ ਸੀ, ਉਹ ਡਰੱਗ ਲਈ ਸੀ, ਸਿੰਥੈਟਿਕ ਡਰੱਗ ਇਹ, ਕਿ ਉਹਨੂੰ 10,000 ਰੁਪਇਆ ਪੇ ਕੀਤਾ ਗਿਆ ਸੀ ਤੇ ਉਹ ਪੇ ਪੁਲਿਸ ਦਾ ਦਾਅਵਾ ਹੈ ਕਿ ਉਹ ਇਹਨਾਂ ਦੇ ਆਪਣੇ ਪੇਟੀਐਮ ਤੋਂ ਹੋਇਆ।
ਹੂੰ ਹੂੰ
Amritpal Singh ਦੇ ਭਰਾ ਹਰਪ੍ਰੀਤ ਸਿੰਘ ਨੇ ਆਪਣੇ ਪੇਟੀਐਮ ਤੋਂ ਕੀਤਾ, ਇਹ ਰਿਕਾਰਡ ਪੁਲਿਸ ਕਹਿੰਦੀ ਸਾਡੇ ਕੋਲ ਹੈਗਾ।
ਹੂੰ
ਸੁਣ, ਇੱਕ ਪਾਸੇ ਉਹ ਦਮ ਭਰ ਰਿਹਾ ਕਿ ਸਾਡੇ ਕੋਲ ਵੀਡੀਓਗ੍ਰਾਫੀ ਹੈ, ਇੱਕ ਪਾਸੇ ਉਹ ਦਮ ਭਰ ਰਿਹਾ ਕਿ ਸਾਡੇ ਕੋਲ ਉਹਦੀ ਆ ਪੇਟੀਐਮ ਵਾਲਾ ਸਬੂਤ ਹੈ, ਦੂਏ ਪਾਸੇ Amritpal Singh ਦੇ ਪਿਤਾ ਦਾ ਕਹਿਣਾ ਕਿ ਸਾਡੇ ਪਰਿਵਾਰ ਤੇ ਸਿੱਧਾ ਹਮਲਾ ਹੈ, ਸਾਨੂੰ ਫਸਾਇਆ ਜਾ ਰਿਹਾ, ਬਦਨਾਮ ਕੀਤਾ ਜਾ ਰਿਹਾ, ਕਿਉਂਕਿ ਅਸੀਂ ਨਸ਼ੇ ਦੇ ਖਿਲਾਫ ਲੜ ਰਹੇ ਹਾਂ, ਸਾਡਾ ਮੁੰਡਾ ਨਸ਼ੇ ਦੇ ਖਿਲਾਫ ਲੜ ਰਿਹਾ ਸੀ Amritpal Singh, ਉਸ ਨੂੰ ਇਸ ਮਸਲੇ 'ਚ ਜਾਣ ਕੇ ਉਲਝਾਇਆ ਜਾ ਰਿਹਾ।
ਹੂੰ
ਦੇਖੋ ਅਦਾਲਤ ਦੇ ਵਿੱਚ ਮਤਲਬ ਕੱਲ੍ਹ ਨੂੰ ਕੇਸ ਚੱਲਣਾ ਤੇ ਉੱਥੇ ਤੱਥ ਸਬੂਤ ਸਾਹਮਣੇ ਆਉਣੇ ਆ। ਜੇਕਰ ਤਾਂ ਇਹ ਵਾਪਰੀ ਹੈ ਘਟਨਾ ਜੋ ਹੁਣ ਪੁਲਿਸ ਕਹਾਣੀ ਸਾਹਮਣੇ ਰੱਖ ਰਹੀ, ਜੇਕਰ ਹੂਬਹੂ ਇਹੀ ਕਹਾਣੀ ਹੈ, ਫਿਰ ਤਾਂ ਇਹ Amritpal Singh ਤੇ ਉਹਦੇ ਪਰਿਵਾਰ ਲਈ ਇੱਕ ਨਵੀਂ ਚੁਣੌਤੀ ਖੜੀ ਹੋ ਗਈ ਹੈ।
ਜੀ, ਹੂੰ
ਤੇ ਜੇਕਰ ਇਹ ਕਹਾਣੀ ਘੜੀ ਗਈ ਹੈ ਤੇ ਇਹਦੇ ਪਿੱਛੇ ਸਕ੍ਰਿਪਟਡ ਹੈ, ਤੇ ਫਿਰ ਪੰਜਾਬ ਸਰਕਾਰ ਇੱਕ ਹੋਰ ਨਵੀਂ ਮੁਸੀਬਤ ਸਹੇੜ ਰਹੀ ਹੈ।
ਹੂੰ ਜੀ।
ਸੋ ਇਹ ਦੋਏ ਪਹਿਲੂ ਨੇ। ਆਪਾਂ ਕੱਲ ਹੀ ਹਲੇ ਗੱਲ ਕਰਕੇ ਹਟੇ ਹਾਂ ਕਿ ਪਹਿਲਾਂ ਲਾਰੈਂਸ ਬਿਸ਼ਨੋਈ ਵਾਲਾ ਮਾਮਲਾ, ਉਸ ਤੋਂ ਬਾਅਦ ਉਹਦੇ ਉਮਰਾ ਨੰਗਲ ਵਾਲਾ ਮਾਮਲਾ, ਤੇ ਹੁਣ ਅੱਜ ਆਹ ਮਾਮਲਾ।
ਹੂੰ
ਸੋ ਇਹ ਸਰਕਾਰਾਂ ਲਈ ਚੁਣੌਤੀ ਬਣ ਜਾਂਦੇ ਹੁੰਦੇ ਨੇ ਜੇ ਇਹਦੇ ਵਿੱਚ ਕੁਝ ਮੋੜ ਕੇ ਆਪ ਪਾਇਆ ਗਿਆ ਹੋਇਆ।
ਜੀ
ਜੇ ਹੂਬਹੂ ਇਹ ਵਾਪਰਿਆ ਤਾਂ ਬਹੁਤ ਮੰਦਭਾਗੀ ਖਬਰ ਹੈ।
ਜੀ ਜੀ।
ਸੋ ਇਸ ਲਈ ਫਿਰ ਭਰੋਸੇ ਕਿੰਨਿਆਂ ਦੇ ਟੁੱਟਣੇ ਆ ਨਾ, ਕਿੰਨਿਆਂ ਦਾ ਯਕੀਨ ਉੱਠਣਾ ਤੇ ਫਿਰ ਕਿਹਦੇ ਪਰ ਬੰਦਾ ਯਕੀਨ ਕਰੇ।
ਹੂੰ ਜੀ ਜੀ।
ਸੋ ਇਸ ਲਈ ਅੱਜ ਦੀ ਇਹ ਵੱਡੀ ਖਬਰ ਹੈ ਔਰ ਇਸ ਖਬਰ 'ਚ ਦੋਵੇਂ ਤਰ੍ਹਾਂ ਦੀ ਹਜੇ ਇਹੀ ਪਹਿਲੂ ਹੈ। ਤੇ ਉਹ ਤੋਂ ਬਾਅਦ ਹੁਣ ਅਗਲਾ ਸੱਚ ਕੀ ਆਉਂਦਾ, ਫਿਲਹਾਲ ਮਤਲਬ ਕਿ ਉਹ ਕਹਿੰਦੇ ਕਿ ਅਸੀਂ ਉਹਨਾਂ ਨੂੰ ਜੀ ਅਦਾਲਤ 'ਚ ਪੇਸ਼ ਕੀਤਾ ਤੇ ਅਦਾਲਤ ਨੇ ਜੇਲ੍ਹ ਭੇਜ ਦਿੱਤਾ।
ਹੂੰ ਦੀਪਕ ਜੀ, Arvind Kejriwal ਨੂੰ ਜ਼ਮਾਨਤ ਤੇ ਮਿਲ ਗਈ ਹੈ ਫੇਰ ਤੋਂ, ਪਰ ਜੇਲ੍ਹ ਤੋਂ ਰਿਹਾਈ ਨਹੀਂ ਹੋਈ। ਇਹ ਕਿਹੋ ਜਿਹੀ ਜ਼ਮਾਨਤ ਹੁੰਦੀ ਹੈ ਜੀ ਵੀ ਬੇਲ ਮਿਲ ਗਈ ਪਰ ਜੇਲ੍ਹ 'ਚ ਬੰਦਾ ਅਜੇ ਵੀ ਬੈਠਾ?
ਵਿਜੇ ਜੀ, ਜੇਲ੍ਹ ਤੋਂ ਤਾਂ ਰਿਹਾਈ ਪਿਛਲੀ ਵਾਰ ਦੀ ਵੀ ਕੋਸ਼ਿਸ਼ ਹੋਈ ਸੀ, ਜਦੋਂ ਬੰਬ ਪਟਾਕੇ ਚਲਾ ਲਏ ਸੀ, ਜਦੋਂ ਲੱਡੂ ਵੰਡ ਲਏ ਸੀ, ਸਾਰੀ ਕੋਸ਼ਿਸ਼ ਜਦ ਵੀ ਹੇਠਲੀ ਅਦਾਲਤ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਪਹਿਲਾਂ ਹੀ ਜ਼ਮਾਨਤ ਦਿੱਤੀ ਗਈ, ਪਰ ਈਡੀ ਕੋਲ ਚੁਣੌਤੀ ਦੇਣ ਦਾ ਅਧਿਕਾਰ ਸੀ, ਉਹਨਾਂ ਨੇ ਹਾਈ ਕੋਰਟ 'ਚ ਚੁਣੌਤੀ ਦਿੱਤੀ ਤੇ ਹਾਈ ਕੋਰਟ ਨੇ ਤਾਂ ਗ੍ਰਿਫਤਾਰੀ ਵੀ ਜਾਇਜ਼ ਠਹਿਰਾਈ ਸੀ ਤੇ ਜ਼ਮਾਨਤ ਨੂੰ ਖਾਰਜ ਕਰਤਾ ਸੀ।
ਉਹ ਵੀ ਨਹੀਂ ਸੀ। ਹਾਂ। ਹੂੰ ਹੂੰ ਹੂੰ
ਉਹ ਕਹਿੰਦੇ ਬਈ ਕੇਜਰੀਵਾਲ ਨਾ ਬੁਲਾਇਆਂ ਤੇ ਆਵੇ, ਨਾ ਪੁੱਛਿਆਂ ਤੇ ਆਵੇ, ਭੇਜ ਰਹੇ ਤੇ ਉਹ ਪੇਸ਼ ਹੀ ਨਹੀਂ ਹੁੰਦਾ ਸੀ, ਤੇ ਇਸ ਲਈ ਉਹ ਕਹਿੰਦੇ ਕਿ ਈਡੀ ਦੇ ਜਿਹੜੇ ਤੱਥ ਨੇ ਹਾਈ ਕੋਰਟ ਕਹਿੰਦਾ ਸਹੀ ਨੇ, ਇਸ ਲਈ ਅਸੀਂ ਜ਼ਮਾਨਤ ਖਾਰਜ ਕਰਦੇ ਹਾਂ।
ਹੂੰ ਹੂੰ
ਪਰ ਇੱਕ ਪਾਸੇ ਇਸ ਗ੍ਰਿਫਤਾਰੀ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੀ ਟੀਮ ਪਹਿਲਾਂ ਹੀ ਸੁਪਰੀਮ ਕੋਰਟ ਪਹੁੰਚੀ ਹੋਈ ਸੀ।
ਜੀ।
ਸੋ ਜਦੋਂ ਜ਼ਮਾਨਤ ਖਾਰਜ ਹੋਈ ਤਾਂ ਉਹ ਤੋਂ ਬਾਅਦ ਉਹਨਾਂ ਨੇ ਇਸ ਨੂੰ ਵੀ ਨਾਲ ਆਧਾਰ ਬਣਾਇਆ ਤੇ ਇਸ ਮਸਲੇ ਤੇ ਸੁਪਰੀਮ ਕੋਰਟ ਨੇ ਅੱਜ ਸੁਣਵਾਈ ਕਰਦਿਆਂ ਕਿਹਾ ਕਿ ਕੇਜਰੀਵਾਲ ਨੂੰ 90 ਦਿਨ ਹੋ ਗਏ ਅੰਦਰ, ਹੁਣ ਜ਼ਮਾਨਤ ਬਣਦੀ ਹੈ ਉਹਨਾਂ ਦੀ।
ਹੂੰ ਹੂੰ
ਸੋ ਇਸ ਲਈ ਹੁਣ ਇਹ ਗੱਲ ਜੇ ਸੁਪਰੀਮ ਕੋਰਟ ਦੇ ਵਿੱਚ ਕੇਸ ਲੱਗਦੇ ਆ, ਜੱਜ ਸਾਹਿਬ ਨੇ ਦੇਖੀ ਕਿ ਜ਼ਮਾਨਤ ਬਣਦੀ ਆ ਤੇ ਇਸ ਲਈ ਜ਼ਮਾਨਤ ਦਿੱਤੀ ਜਾਂਦੀ ਆ, ਤੇ ਇਹਦਾ ਮਤਲਬ ਇਹ ਜਾਣਕਾਰੀ ਤਾਂ ਈਡੀ ਤੇ ਈਡੀ ਦੇ ਵਕੀਲਾਂ ਨੂੰ ਵੀ ਸੀਗੀ ਕਿ ਭਾਈ ਇੱਥੋਂ ਤਾਂ ਹੋ ਗਿਆ ਬੱਚਾ, ਪਰ ਸੁਪਰੀਮ ਕੋਰਟ ਤੋਂ ਨਹੀਂ ਹੋਣਾ।
ਜੀ। ਹੂੰ ਹੂੰ
ਕਿ ਇਸੇ ਲਈ ਸੀਬੀਆਈ ਪਹਿਲਾਂ ਹੀ ਇਨਵੋਲਵ ਕਰ ਲਈ ਸੀ ਕਿ ਸੀਬੀਆਈ ਤੋਂ ਕੇਸ ਹੋਰ ਪਵਾ ਲਓ।
ਹੂੰ
ਸੋ ਕੇਜਰੀਵਾਲ ਨੂੰ ਇਸੇ ਲਈ ਹੁਣ ਜ਼ਮਾਨਤ ਮਿਲ ਕੇ ਵੀ ਕੇਜਰੀਵਾਲ ਬਾਹਰ ਨਹੀਂ ਆ ਸਕਦਾ, ਕਿਉਂਕਿ ਸੀਬੀਆਈ ਦਾ ਮਾਮਲਾ ਤਾਂ ਪੈਂਡਿੰਗ ਹੈ, ਉਸ ਮਾਮਲੇ 'ਚ ਤਾਂ ਪਹਿਲਾਂ ਗ੍ਰਿਫਤਾਰ ਹੈ, ਅੰਦਰੋਂ ਅੰਦਰੋਂ ਹੀ ਫੜ ਲਿਆ ਸੀਗਾ ਜੇਲ੍ਹ ਦੇ ਅੰਦਰ ਹੁੰਦੇ ਹੀ।
ਜੀ।
ਤੇ ਉਹ ਸਾਰੀ ਪ੍ਰਕਿਰਿਆ ਦੇਖੋ, ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਸ਼ਰਾਬ ਘੁਟਾਲੇ ਦੇ ਮਾਮਲੇ 'ਚ 21 ਮਾਰਚ ਨੂੰ ਗ੍ਰਿਫਤਾਰ ਕੀਤਾ ਤੇ ਸੀਬੀਆਈ ਨੇ ਭ੍ਰਸ਼ਟਾਚਾਰ ਦੇ ਮਾਮਲੇ 26 ਜੂਨ ਨੂੰ।
ਹੂੰ ਹੂੰ ਜੀ।
ਮਸਲਾ ਦੋ ਹੀ ਸੇਮ ਹੈ, ਉਹੀ 100 ਕਰੋੜ, ਉਹੀ ਗਰੁੱਪ ਤੇ ਉਹੀ 45 ਕਰੋੜ ਗੋਆ 'ਚ ਖਰਚਿਆ, ਸਾਰਾ ਕੁਝ ਉਹੀ ਹੈ ਕਹਾਣੀ।
ਹੂੰ ਹੂੰ ਹੂੰ
ਸੋ ਇੱਕ ਕਹਿੰਦੇ ਜੀ ਭ੍ਰਸ਼ਟਾਚਾਰ, ਦੂਏ ਕਹਿੰਦੇ ਜੀ ਘਪਲਾ। ਪਰ ਤੁਸੀਂ ਇਹ ਸਭ ਦੇ ਦਰਮਿਆਨ ਈਡੀ ਦੀ ਲਿਖਤ ਦੇਖੋ ਕੀ ਹੈ।
ਹੂੰ
ਈਡੀ ਨੇ 7ਵਾਂ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਲੰਘੇ ਦਿਨੀ, ਤੇ ਉਹਦੇ ਵਿੱਚ ਉਹਨਾਂ ਨੇ 208 ਪੰਨਿਆਂ ਦੇ ਉਹ ਸਪਲੀਮੈਂਟਰੀ ਚਲਾਨ ਚਾਰਜ ਸ਼ੀਟ ਦੇ ਵਿੱਚ ਬਕਾਇਦਾ ਤੌਰ ਤੇ ਕਿਹਾ ਜੀ ਕਿ ਦਿੱਲੀ ਸ਼ਰਾਬ ਘੁਟਾਲੇ ਦਾ ਸਰਗਨਾ ਅਰਵਿੰਦ ਕੇਜਰੀਵਾਲ ਹੈ, ਦਿੱਲੀ ਸ਼ਰਾਬ ਘੁਟਾਲੇ ਦਾ ਮੁੱਖ ਸਾਜ਼ਿਸ਼ਕਰਤਾ ਅਰਵਿੰਦ ਕੇਜਰੀਵਾਲ ਹੈ।
ਜੀ। ਹੂੰ
ਸੋ ਇੱਧਰ ਅਰਵਿੰਦ ਕੇਜਰੀਵਾਲ ਕਹਿੰਦੇ ਜੀ ਇਹ ਸਾਰੇ ਬਿਆਨਬਾਜ਼ੀ ਦੇ ਆਧਾਰ ਤੇ ਇਹਨਾਂ ਕੋਲ ਸਬੂਤ ਕੋਈ ਨਹੀਂ ਹੈ।
ਹੂੰ
ਪਰ ਸੁਪਰੀਮ ਕੋਰਟ ਦੇ ਮਾਣਯੋਗ ਜੱਜ ਸਾਹਿਬ ਨੇ 90 ਦਿਨਾਂ ਦਾ ਹਵਾਲਾ ਦੇ ਕੇ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਤੇ ਜ਼ਮਾਨਤ ਦੇਣ ਦੇ ਨਾਲ ਇਹ ਕਿਹਾ ਕਿ ਮੈਂ ਇਸ ਨੂੰ ਹੁਣ ਵੱਡੇ ਮਤਲਬ ਉਹਦੇ ਕੋਲ ਭੇਜਦਾ ਬੈਂਚ ਕੋਲ, ਸੋ ਉਹਨਾਂ ਨੇ ਫੈਸਲਾ ਕਰਨਾ ਕਿ ਜ਼ਮਾਨਤ ਨੂੰ ਰੱਖਣਾ ਵੀ ਜਾਂ ਨਹੀਂ, ਮੇਰੇ ਵੱਲੋਂ ਜ਼ਮਾਨਤ ਹੈ। ਤੇ ਕੇਜਰੀਵਾਲ ਜੀ ਆਪਣੀ ਮਰਜ਼ੀ ਦੇ ਮਾਲਕ ਨੇ ਕਿ ਹਾਂ ਮੁੱਖ ਮੰਤਰੀ ਰਹਿਣਾ ਕਿ ਨਹੀਂ ਰਹਿਣਾ, ਚੁਣੇ ਹੋਏ ਨੁਮਾਇੰਦੇ ਨੇ, ਅਜੇ ਕਿਹੜਾ ਕੋਈ ਸਜ਼ਾ ਹੋ ਗਈ, ਅਜੇ ਕਿਹੜਾ ਦੋਸ਼ੀ ਕਰਾਰ ਦਿੱਤਾ, ਇਸ ਲਈ ਉਹ ਮੁੱਖ ਮੰਤਰੀ ਰਹਿ ਸਕਦੇ ਨੇ, ਕਹਿੰਦੇ ਉਹਨਾਂ ਦੀ ਮਰਜ਼ੀ।
ਜੀ ਜੀ।
ਪਰ ਇਹ ਆਮ ਆਦਮੀ ਪਾਰਟੀ ਨੇ ਨਵੀਂ ਪਿਰਤ ਪਾਈ ਹੈ।
ਹੂੰ
ਇਹ ਤੋਂ ਪਹਿਲਾਂ ਕੋਈ ਕਿਹੇ ਜਿਹੇ ਮਸਲੇ 'ਚ ਘਿਰੇ, ਜਦੋਂ ਗ੍ਰਿਫਤਾਰੀ ਹੋ ਗਈ ਤਾਂ ਉਹ ਤੋਂ ਬਾਅਦ ਇੱਕ ਵਾਰ ਬੰਦਾ ਇਹ ਜਿਹੇ ਅਹੁਦਿਆਂ ਤੋਂ ਅਸਤੀਫੇ ਦਿੰਦਾ ਸੀ ਕਿ ਠੀਕ ਹੈ, ਜਦੋਂ ਮੈਂ ਬਰੀ ਹੋ ਕੇ ਆ ਗਿਆ ਮੈਂ ਦੁਬਾਰਾ ਸਾਂਭ ਲੂੰਗਾ।
ਜੀ।
ਪਰ ਇਹ ਕੇਜਰੀਵਾਲ ਜੀ ਕਹਿੰਦੇ ਮੈਂ ਕੁਰਸੀ ਵੀ ਸਾਂਭ ਕੇ ਰੱਖੂੰਗਾ ਤੇ ਜ਼ਮਾਨਤ ਤੇ ਬਾਹਰ ਆਉਣ ਦੀ ਸਥਿਤੀ 'ਚ ਵੀ ਨਹੀਂ ਹੈਗਾ, ਮੈਂ ਅੰਦਰੋਂ ਹੀ ਸੀਐਮ ਰਹੂੰਗਾ। ਪਰ ਆਮ ਆਦਮੀ ਪਾਰਟੀ ਨੂੰ ਉਮੀਦ ਹੈ ਕਿ ਹੁਣ ਸ਼ਾਇਦ ਸੀਬੀਆਈ ਮਾਮਲੇ 'ਚ ਵੀ ਸਾਨੂੰ ਆਉਣ ਵਾਲੇ ਦਿਨਾਂ 'ਚ ਜ਼ਮਾਨਤ ਮਿਲ ਜਾਵੇ ਤੇ ਫਿਰ ਅਰਵਿੰਦ ਕੇਜਰੀਵਾਲ ਸ਼ਾਇਦ ਬਾਹਰ ਆ ਜਾਣ। ਪਰ ਫਿਲਹਾਲ ਇਹ ਦੂਜੀ ਜ਼ਮਾਨਤ ਮਿਲਣ ਦੇ ਬਾਵਜੂਦ ਵੀ ਅਜੇ ਘਰੇ ਆਉਣ ਦਾ ਰਾਹ ਨਹੀਂ ਖੁੱਲ ਰਿਹਾ ਤੇ ਅਰਵਿੰਦ ਕੇਜਰੀਵਾਲ ਨੂੰ ਅਜੇ ਜੇਲ੍ਹ ਦੇ ਅੰਦਰ ਹੀ ਰਹਿਣਾ ਪੈਣਾ, ਕਿਉਂਕਿ ਸੀਬੀਆਈ ਵਾਲਾ ਮਾਮਲਾ ਅਜੇ ਵੀ ਵਿਚਾਰਾਧੀਨ ਹੈ।
ਹੂੰ ਹੂੰ ਜੀ।
ਪਰ ਇਹਦੇ ਬਾਵਜੂਦ ਈਡੀ ਨੇ ਇੱਕ ਹੋਰ ਜਿਹੜਾ ਦਮ ਭਰਿਆ, ਉਹਦੇ ਨਾਲ ਦੋ ਤਿੰਨ ਬੰਦਿਆਂ ਦੀ ਹੋਰ ਸ਼ਾਮਤ ਆ ਸਕਦੀ ਹੈ।
ਹੂੰ ਹੂੰ
ਈਡੀ ਕਹਿੰਦੀ ਅਰਵਿੰਦ ਕੇਜਰੀਵਾਲ ਹੋਰਾਂ ਦਾ ਇੱਕ ਮੀਡੀਆ ਸਲਾਹਕਾਰ ਨਾਲ ਰਿਹਾ, ਇਸ ਸ਼ਰਾਬ ਘੁਟਾਲੇ ਦੇ ਮਾਮਲੇ 'ਚੋਂ ਸਹਾਇਕ ਆਰੋਪੀ ਵਜੋਂ ਵੀ ਸ਼ਾਮਲ ਹੈ ਵਿਜੇ ਨਾਇਰ, ਤੇ ਉਹਦੇ ਹਵਾਲੇ ਨਾਲ ਕਹਿੰਦੇ ਜੀ ਈਡੀ ਕਹਿੰਦੀ ਕੇਜਰੀਵਾਲ ਜੀ ਨੇ ਸਾਨੂੰ ਦੱਸਿਆ ਕਿ ਵਿਜੇ ਨਾਇਰ ਨੇ ਮੇਰੇ ਨਾਲ ਤੋਂ ਪਹਿਲਾਂ ਆਤਸ਼ੀ ਤੇ ਸੌਰਵ ਭਾਰਦਵਾਜ ਨਾਲ ਕੰਮ ਕੀਤਾ।
ਹੂੰ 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 ਹੂੰ
ਸੋ ਅੱਜ ਕੱਲ੍ਹ ਸਾਰੇ ਝੰਡਾ ਬਰਦਾਰ ਇਹਨਾਂ ਦੀ ਪਾਰਟੀ ਦੇ ਦਿੱਲੀ ਦੇ ਵਿੱਚ ਆਤਸ਼ੀ ਤੇ ਸੌਰਵ ਭਾਰਦਵਾਜ ਨੇ। ਹੁਣ ਈਡੀ ਕਹਿੰਦੀ ਹੈ ਕਿ ਸਾਡੇ ਕੋਲ ਕੇਜਰੀਵਾਲ ਜੀ ਨੇ ਬਿਆਨ ਦਿੱਤਾ।
ਹੂੰ
ਸੋ ਇਹਦਾ ਮਤਲਬ ਵਿਜੇ ਨਾਇਰ ਦੇ ਰਾਹੀਂ ਆਤਸ਼ੀ ਤੇ ਸੌਰਵ ਭਾਰਦਵਾਜ ਵੀ ਨੰਬਰ ਲੱਗ ਸਕਦਾ।
ਜੀ।
ਤੇ ਇੱਧਰ ਈਡੀ ਇਹ ਵੀ ਕਹਿੰਦੀ ਹੈ ਕਿ ਕੇਜਰੀਵਾਲ ਜੀ ਨੇ ਇਹ ਵੀ ਦੱਸਿਆ ਕਿ ਗੋਆ ਚੋਣਾਂ ਦਾ ਜਿਹੜਾ ਪ੍ਰਬੰਧ ਸੀ, ਪੈਸੇ ਦਾ ਲੈਣ ਦੇਣ ਸੀ, ਹਿਸਾਬ ਕਿਤਾਬ ਸੀ, ਉਹ ਸਾਰਾ ਤਾਂ ਦੁਰਗੇਸ਼ ਪਾਠਕ ਦੇਖਦਾ ਸੀ।
ਹੂੰ ਹੂੰ
ਸੋ ਇਹਦਾ ਮਤਲਬ ਈਡੀ ਦੁਰਗੇਸ਼ ਪਾਠਕ ਦੇ ਹਵਾਲੇ ਨਾਲ ਵੀ ਕਾਰਵਾਈ ਲਈ। ਸੋ ਇਸ ਲਈ ਹੋਰ ਕਈਆਂ ਦੀ ਮੁਸੀਬਤ ਖੁੱਲ ਸਕਦੀ ਹੈ। ਅਜੇ ਪੁਰਾਣੇ ਗਏ ਜੇਲੋਂ ਮੁੜ ਨਹੀਂ ਰਹੇ ਜ਼ਮਾਨਤਾਂ ਮਿਲਣ ਦੇ ਬਾਵਜੂਦ, ਨਵਿਆਂ ਦੀ ਤਿਆਰੀ ਲੱਗ ਰਹੀ ਹੈ।
ਹੂੰ ਤੇ ਦੀਪਕ ਜੀ, ਇਹ ਦੱਸਿਓ, ਹਰਿਆਣਾ ਸਰਕਾਰ ਨੂੰ ਹੁਣ ਜਿਹੜਾ ਸ਼ੰਭੂ ਵਾਲਾ ਬਾਰਡਰ ਹੈ ਉਹ ਖੋਲ੍ਹਣਾ ਹੀ ਪੈਣਾ ਜੀ, ਕੀ ਡਿਵੈਲਪਮੈਂਟ ਹੋਈ ਅੱਜ?
ਦੇਖੋ, ਆਪਾਂ ਉਸੇ ਦਿਨ ਗੱਲ ਕਰ ਰਹੇ ਸੀਗੇ ਕਿ ਹਰਿਆਣਾ ਸਰਕਾਰ ਦੀ ਨੀਅਤ ਨਹੀਂ ਲੱਗਦੀ Shambhu Border ਖੋਲ੍ਹਣ ਦੀ, ਕਿ ਹਾਈ ਕੋਰਟ ਦੇ ਫੈਸਲੇ ਦੇ ਬਾਵਜੂਦ ਜਦੋਂ ਮਾਨਯੋਗ ਅਦਾਲਤ ਨੇ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਹੁਣ ਖੋਲ੍ਹੋ, ਉਹਦੇ ਬਾਵਜੂਦ ਵੀ ਉਹਨਾਂ ਦੀ ਇੱਛਾ ਸ਼ਕਤੀ ਸੋ ਬਿਲਕੁਲ ਜੀ ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਇਹ ਕਹਿਣ ਲਈ ਕਿ ਅਸੀਂ ਖੋਲ੍ਹ ਨਹੀਂ ਸਕਦੇ।
ਹੂੰ ਜੀ। ਹੂੰ ਹੂੰ
ਤੇ ਦੂਸਰੇ ਪਾਸੇ ਜਦੋਂ ਹੁਕਮ ਹੋਇਆ ਕਿ Shambhu Border ਤੋਂ ਬੈਰੀਕੇਡ ਹਟਾਓ, ਤਦ ਇਹਨਾਂ ਨੇ ਉੱਥੇ ਪੁਲਿਸ ਦੀ ਨਫਰੀ ਹੋਰ ਵਧਾ ਦਿੱਤੀ।
ਜੀ। ਹੂੰ ਹੂੰ
ਸੋ ਇਹ ਦੋ ਗੱਲਾਂ ਨੇ ਸਾਫ਼ ਕੀਤਾ ਕਿ ਹਰਿਆਣਾ ਸਰਕਾਰ ਦੀ ਮਨਸ਼ਾ ਨਹੀਂ ਹੈ।
ਜੀ।
ਇੱਕ ਪਾਸੇ ਉਹਨਾਂ ਨੂੰ ਹਦਾਇਤ ਹੋਵੇ ਕਿ ਇੱਕ ਹਫ਼ਤੇ 'ਚ ਬੈਰੀਕੇਡ ਹਟਾਉਣੇ ਆ, ਫਿਰ ਤਾਂ ਉੱਥੇ ਲੇਬਰ ਜਾਣੀ ਚਾਹੀਦੀ ਸੀ ਨਾ ਬੈਰੀਕੇਡ ਪਰੇ ਕਰਨ ਲਈ, ਸੀਮੈਂਟ ਸਰੀਏ ਪੱਟਣ ਲਈ, ਤੇ ਪਰ ਤੁਸੀਂ ਪੁਲਿਸ ਫੋਰਸ ਭੇਜ ਰਹੇ ਹੋ।
ਜੀ।
ਤੇ ਦੂਏ ਪਾਸੇ ਐਸਕੇਐਮ ਜਿਹੜਾ ਬਾਹਰ ਵੀ ਹੈ, ਇਸ ਅੰਦੋਲਨ 'ਚ ਨਹੀਂ ਹੈ, ਉਹ ਕਹਿੰਦਾ ਜੀ ਸਾਡੀ ਵੀ ਤਿਆਰੀ ਹੈ, ਅਸੀਂ ਵੀ ਕਰਨਾ ਕਿ ਲੋਕ ਸਾਨੂੰ ਭੁੱਲੇ ਨਾ ਜਾਣ, ਉਹਨਾਂ ਨੂੰ ਵੀ ਤਾਂ ਚੇਤੇ ਰਖਾਉਣਾ ਨਾ ਆਪਣੇ ਆਪ ਨੂੰ।
ਹੂੰ ਜੀ।
ਉਹ ਕਹਿੰਦੇ ਜੀ ਅਸੀਂ ਸੰਸਦ ਮੈਂਬਰਾਂ ਨੂੰ ਚਿੱਠੀਆਂ ਦੇਣੀਆਂ, ਅਸੀਂ ਮੰਗ ਪੱਤਰ ਵਿਰੋਧੀ ਧਿਰ ਦੇ ਲੀਡਰ ਨੂੰ Rahul Gandhi ਨੂੰ ਵੀ ਦੇਣਾ, ਅਸੀਂ ਪ੍ਰਧਾਨ ਮੰਤਰੀ ਤੋਂ ਟਾਈਮ ਲੈਣਾ, ਜੇ ਸਾਡੀ ਸੁਣਵਾਈ ਨਾ ਅਸੀਂ ਵੀ ਅੰਦੋਲਨ ਕਰਾਂਗੇ। ਇੱਧਰ ਇਹ ਸ਼ੰਭੂ ਵਾਲੇ ਕਹਿੰਦੇ ਰਾਹ ਖੋਲ੍ਹੋ, ਅਸੀਂ ਦਿੱਲੀ ਚੱਲੇ ਹਾਂ।
ਹੂੰ
ਪਰ ਇਹ ਸਾਰੇ ਮਾਮਲੇ ਤੇ ਹਰਿਆਣਾ ਸਰਕਾਰ ਜਦੋਂ ਸੁਪਰੀਮ ਕੋਰਟ ਗਈ ਕਿ ਅਸੀਂ ਰਾਹ ਨਹੀਂ ਖੋਲ ਸਕਦੇ ਜੀ, ਅਮਨ ਕਾਨੂੰਨ ਦਾ ਮਸਲਾ ਹੈ ਜੀ, ਇਹ ਤਾਂ ਖਲਾਰਾ ਪੈ ਜਾਊਗਾ ਜੀ, ਸਥਿਤੀ ਤਣਾਅ ਵਾਲੀ ਹੈ ਜੀ, ਤੇ ਬਕਾਇਦਾ ਤੌਰ ਤੇ ਮਾਨਯੋਗ ਸੁਪਰੀਮ ਕੋਰਟ ਨੇ ਸਿੱਧਾ ਹਰਿਆਣਾ ਸਰਕਾਰ ਨੂੰ ਝਾੜਾਂ ਮਾਰਦਿਆਂ ਕਿਹਾ ਕਿ ਸੂਬੇ ਦਾ ਕੰਮ ਰਾਸ਼ਟਰੀ ਮਾਰਗ ਰੋਕਣਾ ਨਹੀਂ ਹੁੰਦਾ। ਸੂਬਾ ਰਾਸ਼ਟਰੀ ਰਾਜਮਾਰਗ ਨੂੰ ਕਿਵੇਂ ਰੋਕ ਸਕਦਾ ਹੈ? ਇਹ ਤੋਂ ਚਾਹੇ ਕਿਸਾਨ ਜਾਣ, ਚਾਹੇ ਆਵਾਮ ਜਾਵੇ, ਚਾਹੇ ਕੋਈ ਲੀਡਰ ਜਾਵੇ, ਹਰੇਕ ਨੂੰ ਜਾਣ ਦਾ ਅਧਿਕਾਰ ਹੈ। ਤੁਸੀਂ ਰਾਹ ਨਹੀਂ ਰੋਕ ਸਕਦੇ। ਹਾਂ, ਤੁਹਾਡਾ ਕੰਮ ਕਹਿੰਦੇ ਟ੍ਰੈਫਿਕ ਕੰਟਰੋਲ ਕਰਨਾ, ਉਹ ਕਰੋ। ਜੇ ਵੱਧ ਇਕੱਠਾ ਟ੍ਰੈਫਿਕ ਆਉਂਦਾ, ਤੁਸੀਂ ਦੇਖਣਾ ਕਿਵੇਂ ਲੰਘਾਉਣਾ ਉਹਨੂੰ, ਉਹ ਕੰਟਰੋਲ ਕਰਨਾ ਤੁਹਾਡਾ ਮੰਡੇ, ਪਰ ਤੁਸੀਂ ਬਾਰਡਰ ਬੰਦ ਨਹੀਂ ਕਰ ਸਕਦੇ।
ਜੀ ਜੀ ਜੀ,
ਸੋ ਸੁਪਰੀਮ ਕੋਰਟ ਤੋਂ ਹੁਣ ਝਾੜਾਂ ਪਈਆਂ ਤੇ ਸੁਪਰੀਮ ਕੋਰਟ ਦੀ ਆਹ ਟਿੱਪਣੀ ਆਪਣੇ ਆਪ 'ਚ ਬਹੁਤ ਮਾਇਨੇ ਰੱਖਦੀ ਹੈ, ਜਿੱਥੋਂ ਆਸ ਬੱਝੀ ਹੈ ਕਿ ਅੱਜ ਨਹੀਂ ਤਾਂ ਹੁਣ ਕੱਲ੍ਹ ਨੂੰ Shambhu Border ਖੁੱਲੇਗਾ ਤੇ ਫਿਰ ਕਿਸਾਨਾਂ ਦੇ ਉੱਤੇ ਹੈ ਕਿ ਉਹਨਾਂ ਨੇ ਜਾ ਕੇ ਮਿਲਣੀ ਕਰਨੀ ਹੈ ਕਿ ਪੱਕਾ ਧਰਨਾ ਲਾਉਣਾ ਹੈ, ਨਹੀਂ ਜਾਣਾ ਜਾਂ ਜਾਣਾ ਹੈ, ਅੱਡੋ ਅੱਡ ਜਾਣਾ ਹੈ ਕਿ ਬਾਅਦ ਚੋਂ ਇਕੱਠੇ ਵੀ ਹੋ ਸਕਦੇ ਨੇ। ਪਰ ਇੱਕ ਵਾਰ Shambhu Border ਖੁੱਲਣ ਦੀ ਆਸ ਨਾਲ ਕਿਸਾਨ ਵੀ ਬਾਗੋ ਬਾਗ ਨੇ, ਪਿੰਡਾਂ ਵਾਲੇ ਆਲੇ ਦੁਆਲੇ ਦੇ ਲੋਕ ਵੀ ਖੁਸ਼ ਨੇ, ਵਪਾਰੀ ਵਰਗ ਨੂੰ ਵੀ ਜਾਨ ਆਈ ਹੈ ਕਿ ਹਾਂਜੀ ਕੁਛ।
ਦੀਪਕ ਜੀ, ਇਹ ਦੱਸਿਓ, ਜ਼ਿਮਨੀ ਚੋਣਾਂ ਦੇ ਚੱਕਰ 'ਚ ਹੁਣ ਪੰਚਾਇਤੀ ਚੋਣਾਂ ਦੁਬਾਰਾ ਤੋਂ ਠੰਡੇ ਬਸਤੇ 'ਚ ਪੈਣ ਵਾਲੀਆਂ ਨੇ ਜੀ?
ਨਹੀਂ, ਪੈ ਗਈਆਂ ਜਨਾਬ, ਇਹ ਠੰਡੇ ਬਸਤੇ ਚਲੀਆਂ ਗਈਆਂ ਹੁਣ, ਕਿਉਂਕਿ ਸਰਕਾਰ ਨੂੰ ਚੋਣਾਂ ਹੀ ਦਿਖਦੀਆਂ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਚਾਅ ਚੜ੍ਹਦਾ ਚੋਣ ਦੇ ਨਾਂ ਤੇ ਕਿ ਉਹਨਾਂ ਨੂੰ ਲੱਗਦਾ ਕਿ ਲੈ ਵੀ ਫਿਰ ਰੋਡ ਸ਼ੋਅ, ਫਿਰ ਤੀਰ ਕਮਾਨ, ਫਿਰ ਚੁਟਕਲੇ, ਸਾਰਾ ਕੁਛ ਹੈ ਨਾ।
ਪੈ ਗਈਆਂ।
ਅਸਲ ਦੇ ਵਿੱਚ ਕੀ ਹੈ ਕਿ ਪੰਚਾਇਤੀ ਚੋਣਾਂ ਕਰਾਉਣ ਦੀ ਇੱਛਾ ਬਹੁਤ ਦੇਰ ਪਹਿਲਾਂ ਸੀ ਤੇ ਉਸ ਚੱਕਰ 'ਚ ਬਹੁਤ ਪਹਿਲਾਂ ਭੰਗ ਕਰ ਬੈਠੇ ਤੇ ਪਰ ਉਹ ਮਾਮਲਾ ਅਦਾਲਤ ਚਲਾ ਗਿਆ ਤੇ ਪੰਚਾਇਤਾਂ ਬਹਾਲ ਕਰਨੀਆਂ ਪਈਆਂ। ਪਰ ਉਹ ਸਾਰੀ ਕਾਰਵਾਈ ਤੋਂ ਬਾਅਦ ਫਿਰ ਮਤਲਬ ਕਿ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਗੱਲ ਸ਼ੁਰੂ ਹੋ ਗਈ। ਫਿਰ ਲੱਗਿਆ ਲੋਕ ਸਭਾ ਚੋਣਾਂ ਤੋਂ ਬਾਅਦ ਕਰਾ ਲਵਾਂਗੇ। ਫਿਰ ਜਨਵਰੀ ਦੇ ਵਿੱਚ ਸਮਾਂ ਹੱਦ ਮੁੱਕਿਆ ਤੇ ਪੰਚਾਇਤਾਂ ਭੰਗ ਕਰਕੇ ਉੱਥੇ ਪ੍ਰਬੰਧਕ ਲਾਤੇ। ਪਰ ਉਹ ਸਭ ਤੋਂ ਬਾਅਦ ਫਿਰ ਆ ਜਿਮਨੀ ਚੋਣ ਆ ਗਈ ਤੇ ਹੁਣ ਇਹ ਜਿਮਨੀ ਚੋਣ ਅਜੇ ਮੁੱਕੀ ਆ, ਸਵੇਰ ਨੂੰ ਨਤੀਜੇ ਆ ਜਾਣੇ ਆ ਤੇ ਪਤਾ ਲੱਗ ਜਾਣਾ ਕਿ ਕਿਹਦੀ ਬੇੜੀ ਪਾਰ ਲੱਗਦੀ ਹੈ ਤੇ ਕਿਹਦੀ ਡੁੱਬਦੀ ਆ।
ਜੀ।
ਪਰ ਉਹ ਤੋਂ ਬਾਅਦ ਅਗਲੀਆਂ 4 ਜਿਮਨੀ ਚੋਣਾਂ ਹੋਰ ਤਿਆਰ ਖੜੀਆਂ ਨੇ। ਮਤਲਬ 4 MLA ਸਾਡੇ ਉਹ ਨੇ ਜਿਹੜੇ ਲੋਕ ਸਭਾ ਮੈਂਬਰ ਬਣੇ ਆ, ਮੀਤ ਹੇਅਰ ਕਰਕੇ, ਰਾਜਾ ਵੜਿੰਗ ਕਰਕੇ, ਸੁਖਜਿੰਦਰ ਰੰਧਾਵਾ ਕਰਕੇ, ਰਾਜਕੁਮਾਰ ਚੱਬੇਵਾਲ ਕਰਕੇ। ਸੋ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਔਰ ਚੱਬੇਵਾਲ ਜਿਮਨੀ ਚੋਣ ਹੋਣੀ ਹੈ ਸੋ ਇਸ ਲਈ ਇਹ ਜਿਮਨੀ ਚੋਣ ਹੁਣ ਕਿਸੇ ਵੀ ਸਮੇਂ ਐਲਾਨੀ ਜਾ ਸਕਦੀ ਹੈ, ਜਾਂ ਹੋ ਸਕਦਾ ਕਿ ਹਰਿਆਣੇ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਵਿਧਾਨ ਸਭਾ ਦੀਆਂ ਅਕਤੂਬਰ ਨਵੰਬਰ ਚ, ਉਹਦੇ ਨਾਲ ਹੋ ਸਕਦੀ ਹੈ।
ਜੀ।
ਸੋ ਇੱਕ ਤਾਂ ਹੁਣ ਮਸਾਂ ਕੁਝ ਦੇਰ ਮਿਲੀ ਹੈ ਸਰਕਾਰ ਨੂੰ ਕਿ ਭਾਈ ਚੋਣ ਜਾਬਤਾ ਹਟਿਆ ਤਾਂ ਕੁਝ ਮਾੜੇ ਮੋਟੇ ਕੰਮ ਕਰ ਲਈਏ। ਮੁੱਖ ਮੰਤਰੀ ਸਾਹਿਬ ਨੇ ਹੁਣ ਥੋੜ੍ਹੀ ਜਿਹੀ ਸਪੀਡ ਫੜੀ ਹੈ ਕਿ ਫਟਾਫਟ ਪੁਰਾਣੀਆਂ ਫਾਈਲਾਂ ਵੀ ਕਲੀਅਰ ਕਰ ਦਈਏ। ਪਰ ਇਹ ਸਭ ਦੇ ਦਰਮਿਆਨ ਮੈਨੂੰ ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਖੁਫੀਆ ਵਿਭਾਗ ਤੋਂ ਆਪਣੇ ਤੋਂ ਔਰ ਸੰਬੰਧਿਤ ਜ਼ਿਲ੍ਹਿਆਂ ਦੇ ਡੀਸੀਆਂ ਤੋਂ ਇਹਨਾਂ 4 ਹਲਕਿਆਂ ਦੇ ਵੱਲ ਰਿਪੋਰਟਾਂ ਮੰਗੀਆਂ ਕਿ ਦੱਸੋ ਵੀ ਇੱਥੇ ਦੇ ਲੋਕਾਂ ਲਈ ਅਸੀਂ ਕੀ ਕਰੀਏ, ਕਿਹੜਾ ਕੰਮ ਕਰੀਏ, ਕਿਹੜੀ ਗ੍ਰਾਂਟ ਦਈਏ, ਕਿਹੜਾ ਪੱਥਰ ਲਾਈਏ, ਕਿਹੜਾ ਨੀਂਹ ਪੱਥਰ ਰੱਖੀਏ, ਕਿਹੜਾ ਸ਼ੋਸ਼ਾ ਛੱਡੀਏ, ਤਾਂ ਕਿ ਇਸ ਹਲਕਿਆਂ 'ਚ ਸਾਡੀ ਪੈਂਠ ਬਣ ਸਕੇ। ਕਿਉਂਕਿ ਇੰਨੀ ਕੁ ਸਰਕਾਰ ਨੂੰ ਸਮਝ ਆ ਚੁੱਕੀ ਆ ਕਿ ਸਾਡੇ ਹੁਣ ਬੋਰਡਾਂ ਵਾਲੇ ਕੰਮ ਨਹੀਂ ਬੋਲਦੇ, ਸਾਡੇ ਇਸ਼ਤਿਹਾਰਾਂ ਵਾਲੇ ਕੰਮ ਨਹੀਂ ਬੋਲਦੇ, ਸਾਡੇ ਛੱਡੇ ਹੋਏ ਰੋਡ ਸ਼ੋਅ ਦੇ ਦੌਰਾਨ ਤੀਰ ਨਿਸ਼ਾਨੇ ਤੇ ਨਹੀਂ ਲੱਗ ਰਹੇ। ਸੋ ਇਸ ਲਈ ਉਹ ਸੋਚਦੇ ਆ ਕਿ ਹੁਣ ਕੁਝ ਧਰਤੀ ਤੇ ਕਰਕੇ ਦਿਖਾ ਦਈਏ ਤਾਂ ਕਿ ਘੱਟੋ ਘੱਟ 4 ਹਲਕਿਆਂ 'ਚ ਤਾਂ ਕੁਛ। ਸੋ ਇਹਦੀ ਕਵਾਇਦ ਦੇ ਦਰਮਿਆਨ ਹੀ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ, ਇਹਦਾ ਮਤਲਬ ਸਰਕਾਰ ਅਜੇ ਪੰਚਾਇਤੀ ਚੋਣਾਂ ਵੱਲ ਨਹੀਂ ਜਾਣਾ ਚਾਹੁੰਦੀ।
ਜਦੋਂ ਕਿ 4 ਨਗਰ ਨਿਗਮ ਤਾਂ ਅਜਿਹੇ ਨੇ ਜਿਨ੍ਹਾਂ ਦੇ 2023 ਚ ਹੱਦ ਮੁੱਕੀ ਹੋਈ ਹੈ।
ਜੀ।
2023 ਚੜ੍ਹਦਿਆਂ ਹੀ ਜਲੰਧਰ ਦੀ, ਅੰਮ੍ਰਿਤਸਰ ਦੀ, ਪਟਿਆਲਾ ਦੀ ਔਰ ਲੁਧਿਆਣਾ ਦੀ, 4 ਨਗਰ ਨਿਗਮਾਂ ਦੀ ਹੱਦ ਤਾਂ 2023 ਦੇ ਚੜ੍ਹਦੇ ਹੀ ਮੁੱਕ ਗਈ ਸੀ।
ਹੂੰ ਹੂੰ
ਫਗਵਾੜੇ 'ਚ ਪਹਿਲੀ ਵਾਰ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ ਸੀ, ਉਹ ਨਗਰ ਕੌਂਸਲ 'ਚ ਸੀ ਪਹਿਲਾਂ। ਸੋ ਇਹ 5 ਤਾਂ ਇੰਤਜ਼ਾਰ 'ਚ ਨੇ।
ਹੂੰ
ਇਹ ਤੋਂ ਬਿਨਾਂ 41 ਨਗਰ ਕੌਂਸਲਾਂ ਨੇ, ਹੈ ਫਿਰ ਸਾਡੀਆਂ 23 ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਫਿਰ ਸਾਡੀਆਂ 150 ਪੰਚਾਇਤ ਸਮਿਤੀ ਦੀਆਂ ਨੇ ਤੇ 13,241 ਪੰਚਾਇਤਾਂ ਦੀਆਂ ਨੇ। ਮਤਲਬ ਸਰਪੰਚ ਦੇ ਸੋਚੀ ਜਾਂਦੇ ਆ ਕਿ ਜਿੱਦਣ ਸਰਪੰਚ ਬਣੂਗਾ ਆਹ ਸੂਟ ਪਾਊਂਗਾ, ਆਹ ਹਾਰ ਇਹਦੇ ਰੰਗ ਦੇ ਲਿਆਉਂਗਾ, ਬੇਬੇ ਨੂੰ ਆਹ ਸੂਟ ਲੈ ਕੇ ਦਊਂਗਾ। ਸੋ ਕਿੰਨੀਆਂ ਸਕੀਮਾਂ ਅਗਲਿਆਂ ਦੇ ਘਰਾਂ 'ਚ ਧਰੀਆਂ ਧਰਾਈਆਂ ਰਹਿ ਗਈਆਂ ਤੇ ਸਰਪੰਚ ਬਣਾ ਹੀ ਨਹੀਂ ਸਰਕਾਰ।
ਹੂੰ ਹੂੰ ਜੀ।
ਸਭ ਤੋਂ ਤਕੜੀ ਬਾਡੀ ਹੈ ਇਸ ਲੋਕਤੰਤਰ ਦੀ, ਉਸ ਦੀਆਂ ਚੋਣਾਂ ਤੋਂ ਭੱਜਣਾ ਸਰਕਾਰ ਦਾ ਤੇ ਜਿਮਨੀ ਚੋਣਾਂ ਦੇ ਚੱਕਰ ਦੇ ਵਿੱਚ ਪਤਾ ਨਹੀਂ ਉਹ ਵੀ ਕੁਝ ਪੱਲੇ ਪੈਣਾ ਕਿ ਨਹੀਂ ਪੈਣਾ, ਪਰ ਇੱਕ ਖਬਰ ਬਿਲਕੁਲ ਦਰੁਸਤ ਹੈ ਜੀ।
ਹੂੰ।